ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਸਿਆਂ ਧੀਆਂ ਦਾ ਇੱਕ ਬੱਚਾ ਪਿਓ ਮਰੇ ਤੋਂ ਮਗਰੋਂ ਗਲਤ ਕੰਮਾਂ 'ਚ ਲੱਗ ਗਿਆ। ਹੁਣ ਤੇ ਫੇਰ ਅੱਗੇ ਨਾਲੋਂ ਬੜਾ ਫਰਕ ਹੈ।
ਕਿੰਨੀ ਉਮਰ ਹੈ ਪੁੱਤ ਤੇਰੀ?
ਮੇਰੇ ਬੱਤੀ ਸਾਲ ਹੋ ਗਏ।
ਕੀ ਕੰਮ ਕਰਦਾ?
ਮੈਂ ਨਰੇਗਾ 'ਚ ਕੰਮ ਕਰਦਾ।
ਅੱਛਾ, ਬੇਬੇ ਆਪਣੀ?
ਹਾਂਜੀ।
ਆ ਬੇਬੇ ਦੇ ਹੰਝੂ ਵੇਖ। ਤੂੰ ਨਸ਼ਾ ਛੱਡਣਾ ਚਾਹੁੰਦਾ?
ਹਾਂਜੀ।
ਮਨ ਹੈਗਾ?
ਹਾਂਜੀ।
ਮਨ ਹੈਗਾ ਫਿਰ ਤੂੰ ਛੱਡ ਸਕਦਾ। ਕਿਹੜਾ ਪਿੰਡ ਆ ਬੇਬੇ ਆਪਣਾ?
ਨਹੀਂ, ਮੈਂ ਹੁਣ
ਇਹੋ ਹੀ ਹੈ ਬਾਬਾ ਮਾਰ।
ਗੱਗੋ ਮਾਲੀ ਆ।
ਹੁਣ ਮੈਂ ਪੂਰੀ ਕੋਸ਼ਿਸ਼ ਕੀਤੀ ਆ ਆਪਣੇ ਆਪ ਨੂੰ ਹਟਣ ਦੀ।
ਛਿਆਸੀ ਚੌਵੀ ਹੋਰ।
ਹਾਂ,
ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਪਾਇਆ ਮੈਨੂੰ।
ਹਾਂ,
ਕਿੰਨਾ ਚਿਰ ਹੋ ਗਿਆ ਹੁਣ ਕੀਤੇ ਨੂੰ?
ਹੁਣ ਤੇ ਮਹੀਨੇ ਡੇਢ ਕੁ ਮਹੀਨੇ ਦਾ ਆਇਆ।
ਜਥੇਦਾਰ ਕੋਲੇ ਆਏ ਸੀ ਉਹ
ਤੇ ਗੋਲੀਆਂ ਖਾ ਰਿਹਾ ਕੀ?
ਅੰਮ੍ਰਿਤਸਰ।
ਨਹੀਂ, ਗੋਲੀਆਂ ਨਹੀਂ, ਅੱਧਾ ਕੁ ਕਿਲੋ ਕੈਪਸੂਲ ਖਾਈ, ਗੋਲੀ ਕੋਈ ਨਹੀਂ ਖਾਈ।
ਬਾਈ ਦਵਿੰਦਰ ਆ ਤੇ ਸੁਖਦੀਪ ਆ,
ਚਲੋ ਮਾਤਾ, ਮੈਂ ਇਸ ਬੱਚੇ ਲਈ ਗੁਰੂ ਹਰਗੋਬਿੰਦ ਪਾਤਸ਼ਾਹ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਹਨੂੰ ਨਸ਼ੇ ਤੋਂ ਬਚਾਉਣ, ਇਹ ਚੰਗੀ ਸੰਗਤ ਕਰੇ।
ਕਾਫੀ ਜਾਣੇ ਬਸ ਕੋਲੇ ਹੀ ਖੜੇ ਆ।
ਤੁਸੀਂ ਪਾਠ ਕਰਦੇ ਹੋ?
ਚੰਗਾ।
ਹਾਂਜੀ, ਗੁਰੂ ਜਪਜੀ ਸਾਹਿਬ, ਅਹ ਜਪਜੀ ਸਾਹਿਬ, ਕੀਰਤਨ ਸੋਹਿਲਾ, ਚੌਪਈ ਸਾਹਿਬ, ਅਰਦਾਸ, ਚੁਪਹਿਰਾ ਸਾਹਿਬ।
ਕੋਈ ਨਹੀਂ, ਫਿਰ ਤੂੰ ਪਾਠ ਕਰੋ। ਬੇਬੇ, ਮੈਂ ਫੇਰ ਵੀ ਆ ਜਾਊਂਗਾ ਇੱਥੇ, ਕੋਈ ਗੱਲ ਨਹੀਂ, ਇਹ ਬਚੂਗਾ, ਕੋਈ ਗੱਲ ਨਹੀਂ, ਰੱਬ ਨੇ ਚਾਹਿਆ। ਪਰ ਇਹਨੂੰ ਉਦਮ ਆਪ ਵੀ ਕਰਨਾ ਪੈਣਾ। ਬਾਣੀ ਦੇ ਪਹਿਰੇ ਵਧਾਓ, ਆਪਣੀਆਂ ਮਾਵਾਂ ਦੇ ਹੰਝੂ ਤੇ ਵੇਖੋ ਤੁਸੀਂ। ਕਿੰਨਾ ਚਿਰ ਹੋ ਗਿਆ ਵਾ? ਕਿੰਨਾ ਚਿਰ ਹੋ ਗਿਆ? ਕਿਸੇ ਨੇ ਲਾਇਆ ਹੈ ਕਿ ਆਪਣੇ ਆਪ ਲੱਗ ਗਿਆ?
ਕੋਈ ਨਹੀਂ ਕਿਸੇ ਨੂੰ ਲਾਉਂਦਾ, ਆਪਣੇ ਆਪ।
ਆਪਣੇ ਆਪ ਲੱਗ ਗਿਆ। ਪਿੰਡ 'ਚ ਚਿੱਟਾ ਆਉਂਦਾ?
ਹਾਂਜੀ, ਪਿੰਡ ਚ ਆਉਂਦਾ।
ਜੇ ਬੰਦ ਹੋ ਜੇ ਫੇਰ ਤੇ ਮੁੰਡੇ ਬਚ ਸਕਦੇ ਸਾਡੇ।
ਹਾਂਜੀ ਹਾਂਜੀ, ਜੇ ਬੰਦ ਹੋ ਜੇ ਫਿਰ ਤੇ ਠੀਕ ਹੋਏ, ਜਦੋਂ ਮਿਲੂਗਾ ਨਾ ਫਿਰ ਲਊਗਾ ਹੀ ਕੋਈ।
ਚੱਲ ਬੇਬੇ, ਕੋਈ ਨਹੀਂ, ਹੌਸਲਾ ਰੱਖ, ਠੀਕ ਹੋ ਜਾਊਗਾ ਇਹ। ਤੂੰ ਹੁਣ ਪੁੱਤ ਨਹੀਂ ਕਰਨਾ, ਤੂੰ ਪੱਕਾ ਕਰ।
ਠੀਕ।
ਤੂੰ ਇੱਕ ਤੇ ਦਾੜਾ ਰੱਖ, ਪਾਠ ਕਰ, ਧਰਮ ਦੇ ਲੜ ਲੱਗ, ਤੂੰ ਬਚ ਜਾਏਗਾ।
ਸੱਤ ਵਜੇ। ਸੱਤ ਵਜੇ।
ਤਾਂ ਆਪਣੀਆਂ ਭੈਣਾਂ ਵੇਖ ਨਾ, ਮਾਤਾ ਜੀ ਦੱਸਣ ਡਏ ਤੇਰੀਆਂ ਭੈਣਾਂ ਵਾ,
ਹਾਂਜੀ।
ਛੇ ਮੈਂ ਮਗਰੋਂ ਵਿਆਹੀਆਂ ਬਾਬਾ ਜੀ, ਨਿੱਕੀ ਨਿੱਕੀਆਂ ਸੀ ਜਦੋਂ
ਛੇ ਭੈਣਾਂ ਵਾ, ਬਾਪੂ ਤੇਰਾ ਹੈ ਕੋਈ ਨਹੀਂ ਆ, ਬੇਬੇ ਕੀ ਕਰੇ ਉੱਥੇ?
ਹਾਂਜੀ।
ਇਹ ਚਾਰ ਮਹੀਨੇ ਮਗਰੋਂ ਹੋਇਆ।
ਮੈਂ ਬਹੁਤ ਦੁਖੀ ਕੀਤਾ ਪਰ ਮਾਤਾ ਨਹੀਂ, ਪਰ ਹੁਣ ਨਹੀਂ।
ਹੁਣ ਮਾਤਾ ਮਹੀਨੇ ਕੁ ਤੋਂ ਬਦਲਿਆ ਥੋੜਾ ਬਹੁਤਾ ਇਹ? ਸਹੀ ਸਹੀ ਦੱਸ।
ਉਹ ਉਹ ਨਹੀਂ, ਅੱਗੇ ਨੂੰ ਬਦਲਿਆ ਅੱਗੇ ਨੂੰ।
ਨਹੀਂ, ਹੁਣ ਨਹੀਂ, ਹੁਣ ਨਹੀਂ ਪੁੱਤ ਕਰਨਾ ਪੱਕਾ ਵੀ ਆਪਾਂ ਨਹੀਂ ਕਰਨਾ।
ਹਾਂਜੀ, ਠੀਕ। ਹਾਂਜੀ, ਠੀਕ।
ਪਿੰਡ ਦੇ ਚੰਗੇ ਬੰਦਿਆਂ ਦੀ ਸੰਗਤ ਕਰੋ, ਗੁਰਦੁਆਰੇ ਜਾਓ, ਸੇਵਾ ਕਰੋ, ਸਿਮਰਨ ਕਰੋ, ਉਦਮ ਆਪਣਾ ਹੋਰ ਕਿਰਤ ਕਰੋ।
ਹਾਂਜੀ। ਹਾਂਜੀ।
ਨਹੀਂ ਕਰਨਾ ਹੁਣ। ਮੈਂ ਅਰਦਾਸ ਵੀ ਕਰਦਾ ਮਹਾਰਾਜ ਅੱਗੇ। ਬੇਬੇ, ਮੈਂ ਫੇਰ ਆਊਂਗਾ, ਕੋਈ ਗੱਲ ਨਹੀਂ। ਮਾਤਾ ਰੋਣਾ ਨਹੀਂ ਹੈਗਾ, ਕੋਈ ਗੱਲ ਨਹੀਂ, ਰੋਈਦਾ ਥੋੜਾ ਹੁੰਦਾ।
ਫੋਟੋ ਖਿੱਚ।
ਹਟ ਜੂਗਾ, ਹਟ ਜੂਗਾ, ਕੋਈ ਗੱਲ ਨਹੀਂ।
ਠੀਕ ਹੈ ਪੁੱਤ, ਆਪਣੇ ਵਰਗਾ ਬਣਾ ਲਓ।
ਕੋਈ ਨਹੀਂ ਬੇਬੇ, ਮੈਂ ਅਰਦਾਸ ਕਰਦਾ ਮਹਾਰਾਜ ਨੂੰ ਸਿੱਖ ਗੁਰਸਿੱਖ ਬਣਾਵੇ।
ਹਾਂ, ਮੇਰੀ ਇਹੋ ਹੀ ਮਨ ਦੇ ਵਿੱਚ ਸੀ।
ਕੋਈ ਗੱਲ ਨਹੀਂ, ਕੋਈ ਨਹੀਂ ਬੇਬੇ, ਕੋਈ ਨਹੀਂ।